ਪਰ ਬਿਆਨ ravneet bittu ਦਾ, ਉਸ ਦਾ ਰੁਖ ਕਰਦੇ ਹਾਂ। ਜੀ ਹਾਂ, ਕੇਂਦਰੀ ਰਾਜ ਮੰਤਰੀ ਬੀਜੇਪੀ ਦੇ ਵੱਡੇ ਆਗੂ ਨੇ ravneet singh bittu, ਉਹਨਾਂ ਦੀ ਸਟੇਟਮੈਂਟ charanjit singh channi ਨੂੰ ਲੈ ਕੇ ਇੱਕ ਸਾਹਮਣੇ ਆਈ ਹੈ। ਵਿਵਾਦਿਤ ਬਿਆਨ ਤੁਸੀਂ ਕਹਿ ਸਕਦੇ ਹੋ। charanjit singh channi ਨੂੰ ਲੈ ਕੇ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਲਿਆ ਤੇ ਕਿਹਾ ਕਿ ਦੇਸ਼ ਦੇ ਦੁਸ਼ਮਣਾਂ ਦੇ ਨਾਲ ਰਲੇ ਹੋਏ ਨੇ ਚੰਨੀ। ਚੰਨੀ ਦਾ ਬਿਆਨ ਪਾਕਿਸਤਾਨ ਦੇ ਵਿੱਚ ਟ੍ਰੈਂਡ ਕਰ ਰਿਹਾ ਹੈ। ਚਰਨਜੀਤ ਚੰਨੀ ਨੇ ਸਰਜੀਕਲ ਸਟ੍ਰਾਈਕ ਦੇ ਉੱਤੇ ਸਵਾਲ ਚੁੱਕੇ ਨੇ। ਕਾਬਲੇ ਗੌਰ ਹੈ ਕਿ ਸੀਡਬਲਯੂਸੀ ਦੀ ਬੈਠਕ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਦੋਂ ਮੀਡੀਆ ਦੇ ਮੁਖਾਤਿਬ ਹੋਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਤਾਂ ਸ਼ੁਰੂ ਤੋਂ ਸਰਜੀਕਲ ਸਟ੍ਰਾਈਕ ਦੇ ਉੱਤੇ ਸਬੂਤ ਮੰਗ ਰਹੇ ਹਾਂ। ਇੱਥੋਂ ਤੱਕ ਕਿਹਾ ਕਿ ਸਰਜੀਕਲ ਸਟ੍ਰਾਈਕ ਕਿੱਥੇ ਹੋਈ ਸੀ, ਕਿਸੇ ਨੂੰ ਨਹੀਂ ਦਿਖੀ। ਮੈਂ ਸਰਜੀਕਲ ਸਟ੍ਰਾਈਕ ਦੇ ਅੱਜ ਤੱਕ ਸਬੂਤ ਮੰਗ ਰਿਹਾ ਹਾਂ। ਸਾਡੇ ਦੇਸ਼ ਦੇ ਵਿੱਚ ਕੋਈ ਬੰਬ ਡਿੱਗੇਗਾ ਤਾਂ ਕੀ ਪਤਾ ਨਹੀਂ ਲੱਗੇਗਾ। ਵਿਵਾਦ ਹੋਣ ਤੋਂ ਬਾਅਦ ਬਿਆਨ ਦੇ ਉੱਤੇ ਚੰਨੀ ਨੇ ਸਫਾਈ ਵੀ ਦਿੱਤੀ। ਕਾਂਗਰਸ ਪਾਰਟੀ ਹਰ ਤਰੀਕੇ ਨਾਲ ਸਰਕਾਰ ਦੇ ਨਾਲ ਹੈ, ਚੰਨੀ ਕਹਿੰਦੇ ਹੋਏ ਨਜ਼ਰ ਆਏ। ਉਧਰ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ, ਇਹ ਵੀ ਕਿਹਾ ਗਿਆ। ਪਰ ਗੱਲ ਕਰੀਏ ravneet bittu ਦੀ, ravneet bittu charanjit singh channi ਦੇ ਪੁਰਾਣੇ ਸਾਥੀ ਨੇ, ਕਾਂਗਰਸ ਦੇ ਵਿੱਚ ਲੰਬੇ ਟਾਈਮ ਤੱਕ ਰਹੇ ਨੇ ਤੇ ਹੁਣ ਕਹਿ ਰਹੇ ਨੇ ਕਿ ਚੰਨੀ ਦੀ ਸਟੇਟਮੈਂਟ ਪਾਕਿਸਤਾਨੀਆਂ ਨੂੰ ਮੌਕਾ ਦੇ ਰਹੀ ਹੈ ਗੱਲਾਂ ਕਰਨ ਦਾ ਤੇ ਗੱਲਾਂ ਬਣਾਉਣ ਦਾ। ਪਾਕਿਸਤਾਨ 'ਚ ਚੰਨੀ ਟ੍ਰੈਂਡ ਕਰ ਰਹੇ ਨੇ।
ਕੰਮ ਕਰਨਾ ਸੀ ਉਹ ਤਾਂ ਕਰਤਾ। ਇਹ ਪਾਰਲੀਮੈਂਟ 'ਚ ਗੱਲ ਇਹ ਨਹੀਂ ਹੁੰਦੀ, ਜੋ ਕੰਮ ਕਰਨਾ ਸੀ ਉਹ ਤਾਂ ਕਰਤਾ। ਇਹ ਪਾਰਲੀਮੈਂਟ 'ਚ ਆਮ ਹੀ ਆ, ਪਹਿਲਾਂ ਬੋਲ ਦੋ, ਮੁੜ ਕੇ ਉਹ ਕਹਿ ਦਿੰਦੇ ਅੱਜ ਤਾਂ ਵੀਡੀਓ 'ਚ ਗੱਲ ਚਲੀ ਗਈ, ਜਿਹੜੀ ਚਲੀ ਗਈ ਉਹ ਤੇ ਮੈਂ ਬਾਅਦ 'ਚ ਆਉਣਾ। ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਬਈ ਇਹ ਰਾਹੁਲ ਗਾਂਧੀ ਜਿਹਨੇ ਕਿਹਾ ਵੀ ਸਿੱਧੀ ਦੇਸ਼ ਦੇ ਖਿਲਾਫ ਲੜਾਈ ਆ ਜਿਹੜੀ ਉਹ ਮੈਂ ਸ਼ੁਰੂ ਕੀਤੀ ਆ, ਉਹ ਲੜਾਈ ਦੇ ਵਿੱਚ ਉਹਨੇ ਆਪ ਕਿਹਾ ਵੀ ਮੈਂ ਜਿਹੜੇ ਰੇਸ ਦੇ ਘੋੜੇ ਆ ਉਹਨਾਂ ਥਾਂ ਮੈਂ ਜਿਹੜੇ ਵਿਆਹ 'ਚ ਨੱਚਣ ਵਾਲੇ ਘੋੜੇ ਫਿੱਟ ਕਰ ਦਿੰਦਾ ਏ। ਇੱਕ ਹੋਰ ਕਿਹਾ ਵੀ ਲੰਗੜੇ ਘੋੜੇ ਆ, ਪਰ ਇਹ ਉਹਨਾਂ 'ਚੋਂ ਨਹੀਂ ਆਉਂਦੇ। ਜਿਹੜੇ ਚਰਨਜੀਤ ਚੰਨੀ ਵਰਗੇ ਨੇ, ਇਹ ਘੋੜਿਆਂ ਦੀ ਨਸਲ ਨਹੀਂ, ਇਹ ਗਧਿਆਂ ਦੀ ਨਸਲ ਚੋਂ ਆ। ਮੈਂ ਕਹਿਣਾ ਨਹੀਂ ਚਾਹੁੰਦਾ ਸੀ ਕਿਉਂਕਿ ਇਹ ਸਾਡੇ ਦੇ ਸੂਬੇ ਦਾ ਸੀਐਮ ਰਿਹਾ, ਪਰ ਇਹ ਹੈਬਚੁਅਲ ਹੈ ਇਹ ਕੰਮਾਂ ਕਰਨ 'ਚ, ਇਹ ਰਲਿਆ ਹੋਇਆ ਦੇਸ਼ ਦੇ ਦੁਸ਼ਮਣਾਂ ਨਾਲ। ਜਦੋਂ ਦੋ ਹਜ਼ਾਰ ਬਾਈ 'ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਮੈਂ ਤਾਂ ਉਦੋਂ ਕਾਂਗਰਸ ਸੀ, ਜਦੋਂ ਉਹ ਪੰਜਾਬ ਦਾ ਕਰਜ਼ਾ ਮਾਫ ਕਰਨ ਫਿਰੋਜ਼ਪੁਰ ਆ ਰਹੇ ਸੀ, ਜਦੋਂ ਉਹ ਫੌਜ ਦੀਆਂ ਭਰਤੀਆਂ ਲਈ ਦੋ ਪਰਸੈਂਟ ਦੇਣ ਆ ਰਹੇ ਸੀ, ਪੈਰਾਮਿਲਟਰੀ ਫੋਰਸਿਸ ਭਰਤੀ ਦੋ ਪਰਸੈਂਟ ਦੇਣ ਆ ਰਹੇ ਸੀ, ਹੋਰ ਵੱਡੇ ਤੋਂ ਬੜਾ ਦੇਸ਼ ਦਾ ਸਭ ਤੋਂ ਵੱਡਾ ਮਿਊਜ਼ੀਅਮ ਗੁਰੂ ਨਾਨਕ ਦੇਵ ਜੀ ਤੇ ਦੇਣ ਦੇਣਾ ਦੇਣ ਆ ਰਹੇ ਸੀ, ਸਟੀਲ ਹੱਬ ਆਫ ਇੰਡੀਆ ਗੋਬਿੰਦਗੜ੍ਹ ਨੂੰ ਬਣਾਉਣ ਆ ਰਹੇ ਸੀ, ਬਹੁਤ ਵੱਡਾ ਉਹ ਸੀ। ਉਸ ਵੇਲੇ ਇਸ ਬੰਦੇ ਨੇ ਕਦੇ ਕਿਸੇ ਦੀ ਹਿੰਮਤ ਹੈ, ਇਸ ਬੰਦੇ ਨੇ ਪਹਿਲਾਂ ਤਾਂ ਉੱਥੇ ਆਪ ਗਿਆ ਨਹੀਂ, ਫਿਰ ਜਾਣ ਕੇ ਵੀ ਪ੍ਰਾਈਮ ਮਿਨਿਸਟਰ ਨੂੰ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾਵੇ ਐਨ ਫਿਰੋਜ਼ਪੁਰ ਦੇ ਬਾਰਡਰ ਤੇ, ਜਿੱਥੇ ਪੁਲਿਸ ਵੀ ਨਾ ਅੱਗੇ ਜਾ ਸਕਣ ਨਾ ਪਿੱਛੇ ਜਾ ਸਕਣ, ਉੱਥੇ ਰੋਕਿਆ। ਉੱਥੋਂ ਮਿਜ਼ਾਈਲ ਜਾਂ ਟੈਂਕ ਦੀ ਲੋੜ ਨਹੀਂ ਸੀ, ਉੱਥੋਂ ਸਿਰਫ ਲਾਂਚਰ ਦਾ ਜੇ ਬਟਨ ਵੀ ਦੱਬਿਆ ਜਾਂਦਾ ਉਹ ਵੀ ਪ੍ਰਾਈਮ ਮਿਨਿਸਟਰ ਦੀ ਗੱਡੀ ਤੇ ਆ ਕੇ। ਉਦੋਂ ਇਹ ਬਚ ਗਿਆ ਐਨ ਆਈ ਏ ਤੋਂ, ਇੱਕ ਸਾਲ ਲਈ ਇਹ ਭੱਜ ਗਿਆ, ਜਾ ਕੇ ਅਮਰੀਕਾ ਲੁਕਿਆ ਰਿਹਾ ਪੂਰਾ ਇੱਕ ਸਾਲ ਤੋਂ ਵੱਧ। ਅੱਜ C W C, Congress working committee, ਉਦੋਂ ਉੱਤੇ ਕੁਝ ਨਹੀਂਗਾ, ਉਹਦੀ ਮੀਟਿੰਗ ਚੱਲਦੀ ਹੋਵੇ, ਸਪੈਸ਼ਲ ਦੋਨੋਂ ਬੰਦੇ ਭੇਜੇ ਹੋਣ ਜਿਹੜੇ ਦੇਸ਼ ਦੇ ਬਾਰਡਰਾਂ ਤੇ, ਨਾਲ ਕੌਣ ਬੈਠਾ? ਸਚਿਨ ਪਾਇਲਟ ਬੈਠੇ ਆ ਜਿਹੜੇ ਰਾਜਸਥਾਨ ਤੋਂ ਆਉਂਦੇ ਆ। ਇਹ ਪੰਜਾਬ ਤੋਂ, ਜਿੱਥੇ ਆਪਣੀ ਸਭ ਤੋਂ ਪਹਿਲੀ ਜਿਹੜੀ ਜੰਗ ਦੀ ਆਗਾਜ਼ ਹੋਣਾ ਉਹ ਇੱਥੋਂ ਹੋਣਾ। ਉਹ ਬੰਦਾ ਕੁਐਸਚਨ ਉਠਾ ਦੇ। ਕਿਸੇ ਪ੍ਰੈਸ ਕਾਨਫਰੰਸ ਕਿਸੇ ਬੀਜੇਪੀ ਨੇ ਨਹੀਂ, ਕਿਸੇ ਸਰਕਾਰ ਨੇ ਨਹੀਂ, ਕਿਸੇ ਪਾਰਟੀ ਨੇ ਨਹੀਂ ਕੀਤੀ ਸੀ। ਉਹ ਸਾਡੇ ਫੌਜ ਦੇ ਜਰਨੈਲ, ਆਰਮੀ ਦੇ ਚੀਫ ਉਹਨਾਂ ਨੇ ਤੇ ਏਅਰ ਫੋਰਸ ਦੇ ਚੀਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਤੇ ਸਾਡੇ ਚੀਫ ਕੌਣ ਸੀ? ਧਨੋਆ ਸਾਹਿਬ। ਇਹਨਾਂ ਦੇ ਇਹ ਜਿੱਥੇ ਚਰਨਜੀਤ ਚੰਨੀ ਆਉਂਦਾ ਨਾ, ਜਿੱਥੋਂ ਘੜੂਆਂ ਪਿੰਡ, ਇਹਦੇ ਪਿੰਡ ਦੇ ਨਾਲ ਪਿੰਡ ਆ ਘੜੂਆਂ, ਜਿੱਥੋਂ ਉਸ ਵੇਲੇ ਦੇ ਏਅਰ ਫੋਰਸ ਚੀਫ ਧਨੋਆ ਸਾਹਿਬ ਆਉਂਦੇ ਆ, ਜਿਨ੍ਹਾਂ ਨੇ ਸਰਜੀਕਲ ਸਟ੍ਰਾਈਕ ਜਿਹੜੇ ਉਦੋਂ ਦੇਖ ਰਹੇ ਸੀ। ਦੂਜੀ ਗੱਲ, ਇਸ ਮੌਕੇ ਇਹ ਗੱਲ ਕਰਨਾ ਬਿਲਕੁਲ ਅੱਜ ਸਭ ਤੋਂ ਟ੍ਰੈਂਡਿੰਗ ਜੇ ਦੇਖੋ ਪਾਕਿਸਤਾਨ ਦੇ ਅਖਬਾਰ, ਪੰਜਾਬ ਪਾਕਿਸਤਾਨ ਮੀਡੀਆ, ਸਭ ਤੋਂ ਵੱਧ ਦੋ ਬੰਦਿਆਂ ਦੀ ਤਸਵੀਰ ਚੱਲ ਰਹੀ ਹੈ ਉੱਥੇ, Top charanjit channi, ਸੈਕਿੰਡ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ। ਤੇ ਚਰਨਜੀਤ ਚੰਨੀ, ਮੈਂ ਮੰਗ ਕਰਦਾ, ਮੈਂ ਡਿਮਾਂਡ ਕਰਦਾ ਵੀ ਇਹਨਾਂ ਦੇ ਉੱਤੇ ਜਲਦੀ ਤੋਂ ਜਲਦੀ, ਮੈਂ ਚਿੱਠੀ ਵੀ ਲਿਖੂੰਗਾ ਵੀ ਐਨ ਆਈ ਏ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਕਿਹਦੇ ਨਾਲ ਰਲੇ ਹੋਏ ਨੇ, ਕਿਉਂ ਐਨ ਇਸ ਮੌਕੇ ਇਹਨਾਂ ਨੇ ਇਹ ਗੱਲ ਕੀਤੀ?